ਅਕਾਲ ਤਖਤ ਆਈ ਆਵਾਜ਼, Punjab ਬਣੇਗਾ ਖਾਲਿਸਤਾਨ। ਅਕਾਲ ਤਖਤ ਆਈ ਆਵਾਜ਼, Punjab ਬਣੇਗਾ ਖਾਲਿਸਤਾਨ। ਹੁਣ ਲੈ ਕੇ ਰਵਾਂਗੇ ਖਾਲਿਸਤਾਨ, ਲੈ ਕੇ ਰਵਾਂਗੇ ਖਾਲਿਸਤਾਨ। ਸਾਡਾ ਹੱਕ ਖਾਲਿਸਤਾਨ, ਸਾਡਾ ਹੱਕ ਖਾਲਿਸਤਾਨ, ਹੁਣ ਬਣ ਕੇ ਰਵੇਗਾ ਖਾਲਿਸਤਾਨ।
ਉਹ ਉਹ ਹੈਲੋ ਭਾਈ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਦਰਾਂ ਅਗਸਤ ਨੂੰ ਕਾਲੇ ਦਿਨ ਵਜੋਂ ਇਕੱਲੇ ਅਸੀਂ ਨਹੀਂ ਮਨਾਉਂਦੇ। ਇਸ INDIA ਦੇ ਵਿੱਚ ਹੀ ਇਹਦੇ ਆਪਣੇ ਬਹੁਤ ਸਾਰੇ ਕਰਿੰਦੇ, ਇਹਦੇ ਆਪਣੇ ਡਿਪਾਰਟਮੈਂਟ, ਜਿਨ੍ਹਾਂ ਦਾ ਇਸ ਸਿਸਟਮ ਤੋਂ ਇੱਕ ਸਮੇਂ ਦੇ ਲਈ ਵਿਸ਼ਵਾਸ ਉੱਠ ਜੇ, ਉਹ ਇਸ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਂਦਾ, ਚਾਹੇ ਛੱਬੀ ਜਨਵਰੀ ਹੋਵੇ, ਚਾਹੇ ਪੰਦਰਾਂ ਅਗਸਤ ਹੋਵੇ। ਇਹਨਾਂ ਦੇ ਆਪਣੇ ਸਿਸਟਮ ਦੇ ਵਿੱਚ ਕੰਮ ਕਰਦੇ ਟੀਚਰ, ਜਿਨ੍ਹਾਂ ਦੇ ਉੱਤੇ ਡਾਂਗਾਂ ਵਰਦੀਆਂ ਨੇ, ਜਦੋਂ ਆਪਣੇ ਹੱਕਾਂ ਦੀ ਗੱਲ ਕਰਦੇ ਨੇ, ਉਹ ਵੀ ਕਹਿੰਦੇ ਵੀ ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ, ਅਸੀਂ ਪੰਦਰਾਂ ਅਗਸਤ ਦਾ ਬਾਈਕਾਟ ਕਰਾਂਗੇ। ਇਹਨਾਂ ਨੇ ਡਾਕਟਰ ਸਟੂਡੈਂਟਸ ਜਿਹੜੇ ਉਹਨਾਂ ਦਾ ਜੋ ਹਾਲ ਕੀਤਾ, ਉਹ ਵੀ ਕਹਿੰਦੇ। ਇਹਨਾਂ ਦੀਆਂ ਦੋ ਫੋਰਸਿਸ ਮੰਨੀਆਂ ਜਾਂਦੀਆਂ ਨੇ, ਇੱਕ ਫੌਜ ਤੇ ਦੂਜੀ ਪੁਲਿਸ। ਹਾਲਾਂਕਿ ਹੋਰ ਵੀ ਚਾਰ ਪੰਜ ਹੈਗੀਆਂ ਨੇ, ਪਰ ਅਹਿਮ ਦੋ ਮੰਨੀਆਂ ਜਾਂਦੀਆਂ ਨੇ, ਫੌਜ ਤੇ ਦੂਜੀ ਪੁਲਿਸ। ਜਿਹੜੇ ਫੌਜ ਦੇ ਸਾਬਕਾ ਅਧਿਕਾਰੀ ਨੇ, ਪਰਸੋਂ ਚੌਥ ਦੀ ਉਹਨਾਂ ਦੀ ਸਟੇਟਮੈਂਟ ਵੀ ਆ, ਉਹ ਕਹਿੰਦੇ ਵੀ ਅਸੀਂ ਪੰਦਰਾਂ ਅਗਸਤ ਦੀ ਜਿਹੜੇ ਆਜ਼ਾਦੀ ਦੇ ਜਸ਼ਨ ਨੇ Punjab ਸਰਕਾਰ ਦੇ, ਅਸੀਂ ਉਹਨਾਂ ਦੇ ਵਿੱਚ ਸ਼ਾਮਲ ਨਹੀਂ ਹੋਣਾ। ਉਹਨਾਂ ਨੇ ਇੱਕ ਕਾਰਨ ਦੱਸਿਆ, ਉਹਨਾਂ ਦੇ ਕੋਲ ਸਿਰਫ ਇੱਕ ਕਾਰਨ ਆ ਇਸ ਦਿਨ ਦੇ ਆ ਖੁਸ਼ੀਆਂ ਦੇ ਵਿੱਚ ਨਾ ਸ਼ਾਮਲ ਹੋਣ ਦਾ। ਉਹ ਕਹਿੰਦੇ ਜਿਹੜਾ ਸਾਡਾ ਕਰਨਲ ਬਾਠ ਸੀ, ਉਹਦੀ Punjab ਪੁਲਿਸ ਨੇ ਕੁੱਟਮਾਰ ਕੀਤੀ, ਉਹਦੇ ਪਰਿਵਾਰ ਦੇ ਨਾਲ ਬਦਸਲੂਕੀ ਕੀਤੀ, ਉਹਦਾ ਇਨਸਾਫ ਨਹੀਂ ਦਿੱਤਾ, ਇਸ ਕਰਕੇ ਜੀ ਅਸੀਂ Punjab ਸਰਕਾਰ ਦੇ ਜਸ਼ਨਾਂ 'ਚ ਸ਼ਾਮਲ ਨਹੀਂ ਹੋਣਾ। ਭਾਈ ਤੁਸੀਂ ਇਹ ਸੋਚ ਕੇ ਵੇਖੋ, ਤੁਹਾਡੇ ਇੱਕ ਕਰਨਲ ਨੂੰ ਇਹਨਾਂ ਨੇ ਜਲੀਲ ਕੀਤਾ, ਇਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ ਆਪਣਾ ਹੀ, ਤੇ ਤੁਸੀਂ ਚੀਕਾਂ ਮਾਰ ਉੱਠੇ ਹੋ ਤੇ ਤੁਸੀਂ ਕਹਿੰਦੇ ਵੀ ਇਹ ਪੰਦਰਾਂ ਅਗਸਤ ਸਾਡੀ ਨਹੀਂ, ਅਸੀਂ ਨਹੀਂ ਮਨਾਉਣਾ, ਸਾਨੂੰ ਇਨਸਾਫ ਨਹੀਂ ਮਿਲਿਆ। ਤੇ ਕਦੀ ਸੋਚ ਕੇ ਵੇਖੋ, ਤੁਸੀਂ ਸਾਡੇ ਹਜ਼ਾਰਾਂ ਮਾਰੇ, ਤੁਸੀਂ ਸਾਡੇ ਹਜ਼ਾਰਾਂ ਜਲੀਲ ਕੀਤੇ, ਤੁਸੀਂ ਸਾਡੇ ਹਜ਼ਾਰਾਂ ਜਿਹੜੇ ਆ ਉਹ ਲਾਪਤਾ ਕੀਤੇ, ਤੁਸੀਂ ਸਾਡੀਆਂ ਹਜ਼ਾਰਾਂ ਧੀਆਂ ਭੈਣਾਂ ਦੀ ਇੱਜ਼ਤ ਬੇਪਤ ਕੀਤੀ, ਤੇ ਸਿੱਖ ਕਿਹੜੇ ਮੂੰਹ ਦੇ ਨਾਲ ਕਹਿਣ ਵੀ ਇਹ ਆਜ਼ਾਦੀ ਸਾਡੀ ਆ ਜਾਂ ਇਹ ਤਿਰੰਗਾ ਸਾਡਾ ਆ? ਸੋ ਇਹ ਦਿਨ ਸਾਡਾ ਨਹੀਂ, ਇਹ ਤਿਰੰਗਾ ਸਾਡਾ ਨਹੀਂ, ਇਹ ਮੁਲਕ ਸਾਡਾ ਨਹੀਂ। ਇੱਥੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਡੇ ਨਾਲ ਹਮੇਸ਼ਾ ਹਮੇਸ਼ਾ ਹੀ ਜਿੱਥੇ ਜਿੱਥੇ ਇਹਨਾਂ ਨੂੰ ਮੌਕਾ ਮਿਲਿਆ, ਇਹਨਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ, ਸਾਡੇ ਨਾਲ ਵਧੀਕੀਆਂ ਕੀਤੀਆਂ ਨੇ। ਔਰ ਇਹ ਸਾਰਾ ਕੁਝ ਹੋਇਆ ਦੇਸ਼ ਭਗਤੀ ਦੀ ਆੜ ਹੇਠ, ਔਰ ਇਸ ਦੇਸ਼ ਭਗਤੀ ਨੂੰ ਪੱਕਿਆਂ ਕਰਦੇ ਆ ਇਹਨਾਂ ਦੇ ਤਿਰੰਗੇ, ਇਹਨਾਂ ਦੀਆਂ ਪੰਦਰਾਂ ਅਗਸਤਾਂ, ਇਹਨਾਂ ਦੀਆਂ ਛੱਬੀ ਜਨਵਰੀਆਂ।
ਜਿੱਦਣ ਬਹੁਤ ਸਾਰੇ ਲੋਕ ਦੇਸ਼ ਭਗਤੀ ਦੇ ਭਗਤੀ ਦੇ ਵਹਿਣ ਦੇ ਵਿੱਚ ਵਹਿ ਕੇ ਆਪਣੇ ਉੱਤੇ ਕੀਤੇ ਗਏ ਜ਼ੁਲਮਾਂ ਨੂੰ ਭੁੱਲਣ ਦੀ ਕੋਸ਼ਿਸ਼ ਕਰਦੇ ਆ, ਤੇ ਫਿਰ ਇਸ ਦਿਨ ਭਾਰਤ ਮਾਤਾ ਦੀ ਜੈ ਤੇ ਹੈਪੀ ਇੰਡੀਪੈਂਡੈਂਸ ਡੇ ਵਗੈਰਾ ਦੀਆਂ ਵਧਾਈਆਂ ਦੇਣ ਲੱਗ ਪੈਂਦੇ ਆ। Punjab ਵਾਸਤੇ ਇਹ ਕੋਈ ਹੈਪੀ ਇੰਡੀਪੈਂਡੈਂਸ ਨਹੀਂਗਾ, ਸਾਡੇ ਵਾਸਤੇ ਇਹ ਸਾਡੇ ਘਰਾਂ ਦਾ ਉਜਾੜਾ ਹੀ, ਔਰ ਉਸ ਉਜਾੜੇ ਨੂੰ ਅਸੀਂ ਝੱਲਿਆ ਸੀ ਇਹ ਸੋਚ ਕੇ ਵੀ ਇਸ ਮੁਲਕ ਦੇ ਵਿੱਚ ਆ ਕੇ ਅਸੀਂ ਬਰਾਬਰ ਦੇ ਸ਼ਹਿਰੀ ਬਣ ਕੇ ਰਵਾਂਗੇ, ਸਾਨੂੰ ਕੋਈ ਖਿੱਤਾ ਮਿਲੂਗਾ ਜਿੱਥੇ ਅਸੀਂ ਆਜ਼ਾਦੀ ਦਾ ਨਿੱਘ ਮਾਣਾਂਗੇ। ਪਰ ਇੱਥੇ ਆਉਂਦਿਆਂ ਹੀ ਇਹਨਾਂ ਨੇ ਸਾਡੇ ਦਰਬਾਰ ਸਾਹਿਬ ਦੇ ਉੱਤੇ ਫੌਜਾਂ ਚਾੜੀਆਂ, ਇੱਥੇ ਦਰਬਾਰ ਸਾਹਿਬ ਦੇ ਵਿੱਚ ਪੁਲਿਸ ਵਾੜੀ ਗਈ, ਬੂਟਾਂ ਸਮੇਤ ਉੱਥੇ ਇਹਨਾਂ ਦੇ ਕਰਿੰਦੇ ਵੜੇ। ਉੱਨੀ ਸੌ ਪਚਵੰਜਾ ਤੋਂ ਤੁਰਿਆ ਵਰਤਾਰਾ ਅੱਜ ਤੱਕ ਨਿਰੰਤਰ ਜਾਰੀ ਆ, ਜਿੱਥੇ ਅੱਜ ਫੇਰ ਕੋਈ ਸਾਡਾ ਅਕਾਲ ਤਖਤ ਸਾਹਿਬ ਤੇ ਸਮਾਗਮ ਹੋਵੇ ਓਨੀ ਸੰਗਤ ਨਹੀਂ ਹੁੰਦੀ ਜਿੰਨੇ ਇਹਨਾਂ ਦੇ ਪਹਿਲਾਂ ਜਾ ਕੇ ਪੁਲਿਸ ਦੇ ਕਰਿੰਦੇ ਉੱਥੇ ਵੜ ਜਾਂਦੇ ਆ ਔਰ ਸੰਗਤ ਨੂੰ ਭੈਭੀਤ ਕਰਨ ਦੀ ਕੋਸ਼ਿਸ਼ ਕਰਦੇ ਔਰ ਸੰਗਤ ਨੂੰ ਉੱਥੇ ਨਤਮਸਤਕ ਨਹੀਂ ਹੋਣ ਦਿੰਦੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਗੁਰੂ ਸਾਹਿਬ ਕਹਿੰਦੇ ਆ, ਭੈਰੋ ਮਹੱਲਾ ਪੰਜਵਾਂ, ਵਰਤ ਨ ਰਹੋ ਨਾ ਨਾ ਰਮਜ਼ਾਨ, ਤਿਸ ਸੇਵੀ ਜੋ ਰੱਖੇ ਨਿਦਾਨ, ਏਕੋ ਕਸਾਈ ਅੱਲਾ ਮੇਰਾ, ਹਿੰਦੂ ਤੁਰਕ ਦੋਹਾਂ ਨਵੇਰਾ। ਰਹਾਉ। ਹਜ ਕਾਬੇ ਜਾਉ ਨਾ ਤੀਰਥ ਪੂਜਾ, ਏਕੋ ਸੇਵੀ ਅਵਰ ਨਾ ਦੂਜਾ, ਪੂਜਾ ਕਰੋ ਨਾ ਨਿਵਾਜ ਗੁਜਰਾਉ, ਏਕੋ ਨਿਰੰਕਾਰ ਕੇ ਹਿਰਦੇ ਨਮਸਕਾਰ। ਨਾ ਹਮ ਹਿੰਦੂ ਨਾ ਮੁਸਲਮਾਨ। ਸਾਧ ਸੰਗਤ ਜੀ, ਉੱਨੀ ਸੌ ਬਵੰਜਾ 'ਚ ਜਿਹੜਾ ਸੰਵਿਧਾਨ ਬਣਿਆ, ਗੁਰੂ ਗ੍ਰੰਥ ਸਾਹਿਬ ਦੇ ਵਚਨਾਂ ਤੋਂ ਬਿਲਕੁਲ ਪੁੱਠਾ। ਧਾਰਾ ਪੱਚੀ ਦੇ ਵਿੱਚ, ਐਕਸਪਲੇਨੇਸ਼ਨ ਦੋ ਦੇ ਵਿੱਚ ਕਹਿੰਦਾ, ਸੰਵਿਧਾਨ ਕਹਿੰਦਾ, Sikhs are deemed to be Hindus. ਸਾਨੂੰ ਸਭ ਤੋਂ ਪਹਿਲਾਂ ਧਰਮ ਤਬਦੀਲ ਕੀਤਾ ਇਹਨਾਂ ਨੇ, ਫੇਰ ਹਿੰਦੂ ਲਾਅ ਦੇ ਵਿੱਚ ਸਿੱਖਾਂ ਨੂੰ ਵਾੜਤਾ। ਸਾਡੇ ਮੈਰਿਜ ਐਕਟ ਨਹੀਂ ਵੱਖਰਾ ਬਣਿਆ, ਸਾਡੇ ਸਕਸੈਸ਼ਨ ਐਕਟ ਨਹੀਂ ਬਣਿਆ, ਕਿਤੇ ਵੀ ਸਾਨੂੰ ਵੱਖਰਾ ਨਹੀਂ ਹੋਣ ਦਿੱਤਾ। ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਇੱਥੇ ਸਾਨੂੰ ਹਿੰਦੂ ਬਣਾ ਦਿੰਦੀਆਂ। ਹੁਣ ਨਵੰਬਰ ਚੌਵੀ ਨੂੰ ਨੌਵੇਂ ਪਾਤਸ਼ਾਹ ਦਾ ਤਿੰਨ ਸਾਢੇ ਤਿੰਨ ਸੌ ਸ਼ਤਾਬਦੀ ਸ਼ਹਾਦਤ ਦੀ ਹੋਣੀ ਹੈ। ਉਹਨਾਂ ਨੇ ਹਿੰਦੂਆਂ ਵਾਸਤੇ ਕੀ ਕੀਤਾ? ਜਦ ਮੁਸਲਮਾਨ ਉਹਨਾਂ ਦਾ ਧਰਮ ਤਬਦੀਲ ਕਰ ਰਹੇ ਸੀ, ਜ਼ਬਰ ਕਰ ਰਹੇ ਸੀ, ਉਹਨਾਂ ਨੇ ਜਾ ਕੇ ਉਸ ਹਕੂਮਤ ਦੇ ਸਾਹਮਣੇ ਉਂਗਲ ਚੱਕ ਕੇ ਜੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਬਾਬਰ ਤੂੰ ਹੈ ਜਾਬਰ, ਉੱਥੇ ਖੜ ਕੇ ਕਿਹਾ ਤੇ ਉਹਨਾਂ ਦਾ ਸੀਸ ਲਾਤਾ ਔਰੰਗਜ਼ੇਬ ਦੀ ਸਰਕਾਰ ਨੇ। ਔਰ ਅੱਜ ਕਹਿੰਦੇ ਆ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਪਰ ਗੁਰੂ ਸਾਹਿਬ ਹਿੰਦ ਦੀ ਚਾਦਰ ਨਹੀਂ ਸੀ, ਮਨੁੱਖਤਾ ਦੀ ਚਾਦਰ ਸੀ। ਉਹਨਾਂ ਨੇ ਮਨੁੱਖਤਾ ਪ੍ਰਤੀ ਆਪਣੀ ਗੱਲ ਕੀਤੀ ਸੀਗੀ। ਔਰ ਸਾਧ ਸੰਗਤ ਜੀ, ਇਸ ਦੇਸ਼ ਨੇ ਜਿੱਥੇ ਸਾਡਾ ਲਿਖਤ ਰੂਪ 'ਚ ਧਾਰਾ ਪੱਚੀ 'ਚ ਧਰਮ ਤਬਦੀਲ ਕਰਤਾ ਹੈਗਾ, ਉੱਥੇ ਇਹਨੇ ਕੁੱਟ-ਕੁੱਟ ਮਾਰ-ਮਾਰ ਸਿੱਖਾਂ ਦੇ ਸਾਰੇ ਚਿੰਨ੍ਹ ਇਹਨੇ ਭੰਗ ਕਰਤੇ ਹੈਗੇ ਆ, ਤੋੜਤੇ ਹੈਗੇ ਆ। ਦਰਬਾਰ ਸਾਹਿਬ ਤੇ ਹਮਲਾ ਕੀਤਾ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਤੇ, ਬੇਅੰਤ ਬੀਬੀਆਂ, ਬੱਚੇ, ਨੌਜਵਾਨ ਇਹਨੇ ਕਤਲ ਕੀਤੇ। ਉੱਨੀ ਸੌ ਚੁਰਾਸੀ 'ਚ ਜਿਹੜਾ ਪੰਚਮ ਪਿਤਾ ਦੇ ਨਤਮਸਤਕ ਹੋਣ ਗਏ ਸੀ ਸ਼ਹਾਦਤ ਤੇ, ਉਸ ਤੋਂ ਉਪਰੰਤ ਅਕਤੂਬਰ ਨਵੰਬਰ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਮਲਾ ਕੀਤਾ ਸਿੱਖਾਂ ਤੇ। ਤੁਸੀਂ ਦੇਖ ਲਓ, ਮਾਵਾਂ ਨੇ ਆਪਣੇ ਬੱਚਿਆਂ ਦੇ ਕੇਸ ਕਤਲ ਕਰਕੇ ਸਿਖਾਇਆ ਕਿ ਕਹਿ ਤੂੰ ਹਿੰਦੂ ਹੈ, ਨਹੀਂ ਤੇਰਾ ਕਤਲ ਹੋ ਜਾਊਗਾ। ਸਾਧ ਸੰਗਤ ਜੀ, ਇਸ ਦੇਸ਼ ਨੇ ਜੈਨੋਸਾਈਡ ਸਾਡੀ ਕਮਿਟ ਕੀਤੀ ਹੈਗੀ ਹੈ। ਭਾਈ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਲਾਸ਼ਾਂ ਸਾਡੇ ਸ਼ਮਸ਼ਾਨ ਘਾਟਾਂ 'ਚ ਦਿਖਾਈਆਂ, ਜਿਹੜੀਆਂ ਸਿੱਖਾਂ ਨੂੰ ਇਹਨਾਂ ਨੇ ਕਤਲ ਕੀਤਾ Punjab ਪੁਲਿਸ ਨੇ। ਇਹ ਬੇਅੰਤ ਬੁੱਚੜ ਜਿਹਦਾ ਬੁੱਤ ਲੱਗਿਆ, ਕੇ ਪੀ ਐਸ ਗਿੱਲ ਨੇ, ਅਜ਼ਾਰ ਆਲਮ ਨੇ ਤੇ ਸੈਂਟਰ 'ਚ ਆਈਬੀ 'ਚ ਬੈਠਾ ਅਜੀਤ ਡੋਵਾਲ, ਉਹਨੇ ਇਹ ਸਾਰਾ ਕੰਮ ਕਰਵਾਇਆ ਔਰ ਲਗਾਤਾਰ ਸਾਡਾ ਕਤਲੇਆਮ ਹੋ ਰਿਹਾ। ਇੱਥੇ ਸਾਮੰਤ ਗੋਇਲ ਵਰਗੇ ਰਾਅ ਦੇ ਮੁਖੀ ਜਿਹੜੇ ਗੁਰਦਾਸਪੁਰ ਦੇ ਵਿੱਚ ਬੁੱਚੜਬਾੜੀ ਕਰਕੇ ਆਏ, ਉਹਨਾਂ ਨੇ ਹਜੇ ਤੱਕ ਜਾਰੀ ਰੱਖਿਆ। ਬਾਹਰਲੇ ਦੇਸ਼ਾਂ 'ਚ ਸਿੱਖਾਂ, ਭਾਈ ਹਰਦੀਪ ਸਿੰਘ ਨਿੱਜਰ, ਉੱਥੇ ਗੁਰਪਤਵੰਤ ਸਿੰਘ ਪੰਨੂ, ਸਾਡੇ ਸਤਿਕਾਰਯੋਗ ਇੰਗਲੈਂਡ 'ਚ ਖੰਡਾ ਸਾਹਿਬ, ਸਾਰਿਆਂ ਨੂੰ ਇਹ ਕਿਲਿੰਗ ਕਰ ਰਹੇ ਆ। Extra judicial, extra territorial killing ਚੱਲ ਰਹੀ ਹੈਗੀ ਹੈ। ਜਿਹੜੇ ਕਹਿੰਦੇ ਆ ਕਿ ਆਪਰੇਸ਼ਨ ਸਿੰਦੂਰ 'ਚ ਪੱਚੀ ਹਿੰਦੂ ਮਾਰੇ, ਉਸ ਤੋਂ ਪਹਿਲਾਂ ਡੋਵਾਲ ਨੇ ਜਾ ਕੇ ਚਿੱਟੀ ਸਿੰਘਪੁਰਾ 'ਚ ਪੈਂਤੀ ਸਿੱਖਾਂ ਨੂੰ ਕਤਲੇਆਮ ਕੀਤਾ। ਬਿਲ ਕਲਿੰਟਨ ਕਿਤਾਬ 'ਚ ਲਿਖਦਾ ਕਿ ਜਦ ਮੈਂ ਉਰੇ ਦੌਰਾ ਕਰਨਾ ਸੀ, ਪੈਂਤੀ ਸਿੱਖਾਂ ਨੂੰ ਹਿੰਦੂ ਮਿਲੀਟੈਂਟ, ਜਿਹੜਾ ਕਹਿੰਦਾ ਕਿ ਹਿੰਦੂ ਹਿੰਦੂ ਮਿਲੀਟੈਂਸੀ ਹੁੰਦੀ ਨਹੀਂ, ਹਿੰਦੂ ਮਿਲੀਟੈਂਟ ਨੇ ਜਾ ਕੇ ਉੱਥੇ ਕਤਲ ਕੀਤਾ।
ਅਕਾਲ ਤਖਤ ਤੋਂ ਆਈ ਆਵਾਜ਼, Punjab ਬਣੇਗਾ ਖਾਲਿਸਤਾਨ। ਅਕਾਲ ਤਖਤ ਤੋਂ ਆਈ ਆਵਾਜ਼, Punjab ਬਣੇਗਾ ਖਾਲਿਸਤਾਨ। ਹੁਣ ਲੈ ਕੇ ਰਵਾਂਗੇ ਖਾਲਿਸਤਾਨ, ਲੈ ਕੇ ਰਵਾਂਗੇ ਖਾਲਿਸਤਾਨ। ਸਾਡਾ ਹੱਕ ਖਾਲਿਸਤਾਨ, ਸਾਡਾ ਹੱਕ ਖਾਲਿਸਤਾਨ। ਹੁਣ ਬਣ ਕੇ ਰਵੇਗਾ।